ਲੈ ਆ ਆਈ ਹੁਣ ਚੀਜ਼ ਮੇਰੇ ਕੋਲ। ਹੁਣ ਤੁਸੀਂ ਮੁਖਤਿਆਰੀ ਕਰੋ, ਤੁਹਾਨੂੰ ਤੇ ਨਾ ਮੈਂ ਚੰਗੀ ਤਰ੍ਹਾਂ ਮੁਖਤਿਆਰੀ ਕਰਾਉਂਗੀ। ਇਹ ਪਾ ਕੇ ਨਾ ਪਹਿਲੇ ਭਾਜੀ ਨੂੰ ਦਿੰਨੇ ਆ। ਉੱਦਾਂ ਨਾ ਉਹਨੇ ਕਿਹਾ ਸੀ ਦੋ ਬੂੰਦਾਂ ਪਾਉਣੀਆਂ, ਇੱਕ ਦੋ, ਦੋ ਬੂੰਦੇ ਹੀ ਪਾਉਂਦੇ ਆ। ਪਹਿਲੇ ਦਿਨ ਵੱਧ ਪੈ ਗਈ ਨਾ, ਕੋਈ ਸਿਆਪਾ ਹੀ ਨਾ ਪੈ ਜੇ। ਇੱਦਾਂ ਕਰਦੀ ਭਾਜੀ ਨੂੰ ਦੇ ਕੇ ਆਉਂਦੀ ਆ। ਇਹਨੂੰ ਨਾ ਲੁਕਾਉਣਾ ਪੈਣਾ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਫੇਰ ਕਲੇਸ਼ ਪੈ ਜਾਣਾ। ਇਹਨੂੰ ਤੇ ਲਖਬੀਰ ਕੋਲੋਂ ਵੀ ਲੁਕਾਉਣਾ ਪੈਣਾ। ਇਹਨੂੰ ਨਾ ਮੈਂ ਆਪਣੇ ਕਮਰੇ 'ਚ ਹੀ ਲੁਕਾਉਂਗੀ। ਪਹਿਲੇ ਭਾਜੀ ਨੂੰ ਨਾ ਚਾਹ ਦੇ ਕੇ ਆਉਂਦੀ ਆ। ਝੋਨਾ ਤੇ ਵੱਢਿਆ ਹੀ ਆ, ਪੈਸੇ ਤੇ ਕਢਾਵਾਂ ਥੋੜ੍ਹੇ ਜਿਹੇ, ਥੋੜ੍ਹੇ ਬਹੁਤੇ ਆਪਣੇ ਸਮਾਨ ਲਵਾਂਗੀ। ਇੱਦਾਂ ਇਹਨਾਂ ਨੇ ਮੇਰੇ ਨਾ ਕੰਮ ਨਹੀਂ ਆਉਣਾ। ਆ ਦਵਾਈ ਨੇ ਨਾ ਮੇਰਾ ਕੰਮ ਸਾਰਨਾ ਹੁਣ। ਚੱਲ ਭਾਜੀ, ਕੀ ਕਰਦੇ ਪਏ ਹੋ? ਬੈਠੇ ਹੋ?
ਆਪਾਂ ਤਾਂ ਫੋਨ ਲੱਗਾ ਸੀ ਆਪਣੇ ਯਾਰ ਦੋਸਤ ਨੂੰ।
ਆ ਲਓ ਭਾਜੀ, ਚਾਹ ਪੀ ਲਓ। ਚਾਹ ਬਣਾਈ ਸੀ ਮੈਂ, ਮੈਂ ਕਿਹਾ ਚਲੋ ਭਾਜੀ ਬੈਠੇ ਆ, ਨਾਲੇ ਬਾਹਰੋਂ ਆਏ ਆ ਤੇ ਮੈਂ ਭਾਜੀ ਨੂੰ ਚਾਹ ਦੇ ਆਵਾਂ।
ਚੱਲ ਠੀਕ ਆ ਪੁੱਤ।
ਹਾਂ ਕੋਈ ਨਹੀਂ, ਪੀ ਲਓ ਤੁਸੀਂ ਚਾਹ।
ਠੀਕ।
ਭਾਜੀ ਤੁਹਾਨੂੰ ਤੇ ਨਾ ਹੁਣ ਮੈਂ ਰੋਜ਼ ਹੀ ਲੌਂਗ ਲਾਚੀਆਂ ਵਾਲੀ ਚਾਹ ਪਿਲਾਊਂ, ਜਦੋਂ ਤੱਕ ਨਾ ਤੁਸੀਂ ਮੇਰੇ ਵੱਸ 'ਚ ਨਹੀਂ ਹੁੰਦੇ। ਹੁਣ ਤੇ ਨਾ ਕੱਲੇ ਕੱਲੇ ਬੰਦੇ ਨੂੰ ਆਪਣੇ ਵੱਸ 'ਚ ਕਰੂੰ।
ਇੱਕ ਮਿੰਟ ਠਹਿਰੋ, ਚਾਹ ਨਾ ਪੀਓ।
ਕਿਉਂ?
ਮੇਰੀ ਗੱਲ ਸੁਣੋ, ਚਾਹ ਕੌਣ ਦੇ ਕੇ ਗਿਆ ਤੁਹਾਨੂੰ?
ਦੀਪ।
ਅੱਗੋਂ ਪਿੱਛੋਂ ਤਾਂ ਕਦੀ ਦੀਪ ਨੇ ਪੁੱਛਿਆ ਨਹੀਂ ਚਾਹ ਪਾਣੀ। ਹੁਣ ਇਹਨਾਂ ਕਿੱਥੋਂ ਇਹਨੂੰ ਆ ਗਿਆ? ਕਦੀ ਮੰਮੀ ਵੱਲ ਜਾਂਦੀ ਆ, ਕਦੀ ਤੁਹਾਡੇ ਵੱਲ ਆਉਂਦੀ ਆ। ਤੁਸੀਂ ਚਾਹ ਨਹੀਂ ਪੀਣੀ? ਜਦੋਂ ਵੀ ਕੋਈ ਚੀਜ਼ ਦਿੰਦੀ ਹੁੰਦੀ ਆ ਨਾ, ਮਾੜਾ ਜਿਹਾ ਨਾਟਕ ਕਰ ਲਿਆ।
ਔਰ ਰਮਨ ਯਾਰ, ਇਦਾਂ ਦੇ ਨਾਟਕ ਮੈਨੂੰ ਨਹੀਂ ਆਉਂਦੇ।
ਨਹੀਂ ਆਉਂਦੇ ਨਾ, ਮੈਨੂੰ ਉਹਦਾ ਸਾਰਾ ਪਤਾ ਵਾ ਉਹ ਕੀ ਕਰਨਾ ਚਾਹੁੰਦੀ ਆ। ਮੈਂ ਤੁਹਾਨੂੰ ਬਾਰ-ਬਾਰ ਕਹਿੰਨੀ ਆ, ਆਖੇ ਲੱਗ ਜਾਓ, ਆਖੇ ਲੱਗ ਜਾਓ, ਸੁਧਰਨ ਵਾਲੀ ਉਹ ਹੈ ਨਹੀਂ ਆ। ਮੈਂ ਚੰਗੀ ਤਰ੍ਹਾਂ ਉਹਦਾ ਭੇਤ ਪਾ ਲਿਆ ਵਾ।
ਮੇਰੀ ਗੱਲ ਸੁਣ ਰਮਨ, ਹੁਣ ਚਾਹ ਸਾਰੇ ਜੀਆਂ ਵਾਸਤੇ ਬਣਾਈ, ਮੇਰੇ ਵਾਸਤੇ ਇਕੱਲੇ ਵਾਸਤੇ ਥੋੜੀ ਬਣਾਈ ਉਹਨੇ।
ਚਲੋ ਇਹ ਚਾਹ ਤੇ ਇੱਥੇ ਰਹਿਣ ਦੋ। ਹਾਂ, ਮੈਂ ਲੈ ਕੇ ਆਈ ਜੇ ਰਸੋਈ ਵਿੱਚ ਆਪਣੀ ਚਾਹ ਵੀ।
ਚੱਲ ਵੇਖ ਲੈ, ਤੇਰੀ ਮਰਜ਼ੀ ਹੈ।
ਮੈਂ ਆਈ ਹੁਣੇ।
ਮੈਨੂੰ ਤੇ ਰਮਨ ਦੀ ਸਮਝ ਨਹੀਂ ਆਉਂਦੀ, ਤੇ ਚਾਹ ਤੇ ਚਾਹ ਹੀ ਆ। ਇਹ ਇੱਥੇ ਰਹਿਣ ਤੋਂ ਮੈਂ ਆਪਣੀ ਲੈ ਆਉਂਦੀ ਆ। ਤੇ ਰਹਿਣ ਦੇ, ਤੂੰ ਆਪਣੀ ਲਿਆ ਕੇ ਪਿਆਲਦਾ ਫਿਰ ਫਿਰ ਕੀ ਆ।
ਲੈ ਵੇਖਾਂ, ਚਾਹ ਦਾ ਤੇ ਇੱਥੇ ਨਾਮੋ ਨਿਸ਼ਾਨ ਨਹੀਂਗਾ ਕਿਤੇ ਹੈਗਾ ਵੀ ਚਾਹ ਵੀ ਬਣਾਈ ਆ। ਇਹਨੇ ਕਿਹੜਾ ਇੱਕੋ ਹੀ ਕੱਪ ਬਣਾਇਆ ਹੈਗਾ? ਨਾ ਮੈਨੂੰ ਚਾਹ ਆਵਾਜ਼ ਮਾਰ ਕੇ ਫੜਾਈ ਆ ਵੀ ਦੀਦੀ ਚਾਹ ਪੀ ਲੋ, ਤੇ ਨਾ ਇਹਨੇ ਮੰਮੀ ਨੂੰ ਕਿਹਾ ਵਾ ਵੀ ਮੰਮੀ ਚਾਹ ਪੀ ਲੋ। ਹੱਦ ਹੋ ਗਈ ਇਹਦੇ ਵਾਲੀ। ਮੈਨੂੰ ਨਾ ਮਾੜਾ ਮਾੜਾ ਤੇ ਇੱਥੇ ਸ਼ੱਕ ਪੈਣ ਡਿਆ ਸੀ ਉਦੋਂ ਦਾ ਹੀ, ਪਰ ਹੁਣ ਤੇ ਨਾ ਮੈਨੂੰ ਪੂਰਾ ਲੱਗਣ ਡਿਆ ਵਾ। ਇਹਨੂੰ ਮੈਂ ਨਾ ਰੰਗੇ ਹੱਥੀਂ ਕਿਸੇ ਦਿਨ ਫੜਨਾ ਵਾ। ਅੱਗੋਂ ਪਿੱਛੋਂ ਤਾਂ ਕਦੀ ਇਹਨੇ ਪੁੱਛਿਆ ਨਹੀਂ, ਅੱਜ ਇਕੱਲੇ ਬੈਠੇ ਵੇਖੇ ਆ ਤੇ ਚਾਹ ਬਣਾਉਣ ਡੈ ਪਈ ਆ। ਦੱਸਦੀ ਇਹਨਾਂ ਨੂੰ ਜਾ ਕੇ ਵੀ ਤੁਹਾਡੇ ਇਕੱਲਿਆਂ ਵਾਸਤੇ ਚਾਹ ਬਣਾਈ ਆ, ਹੋਰ ਕਿਸੇ ਜੀ ਵਾਸਤੇ ਨਹੀਂ ਚਾਹ ਬਣਾਈ ਇਹਨੇ।
ਜਿਹੜੀ ਗੱਲ ਤੁਹਾਨੂੰ ਮੈਂ ਕਹਿਣ ਡਈ ਹਾਂ ਨਾ, ਉਹ ਗੱਲ ਹੋਈ ਆ।
ਉਹ ਕੀ ਗੱਲ ਹੋਈ ਆ ਦੱਸ, ਐਵੇਂ ਗੱਲਾਂ ਕਰੀ ਜਾਂਦੀਆਂ।
ਦੱਸਣਾ ਮੈਂ ਕੀ ਆ, ਚਾਹ ਦਾ ਇੱਕੋ ਕੱਪ ਬਣਾਇਆ ਤੁਹਾਡੇ ਜੋਗਾ ਹੀ, ਇਹਦੇ ਵਿੱਚ ਉਹਨੇ ਕੁਛ ਨਾ ਪਾਇਆ ਹੋਣਾ ਪੱਕਾ। ਨਾ ਤੇ ਚਾਹ ਦੀ ਉਹਨੇ ਮੈਨੂੰ ਆਵਾਜ਼ ਮਾਰੀ ਆ ਵੀ ਦੀਦੀ ਚਾਹ ਪੀ ਲਓ, ਤੇ ਨਾ ਮੰਮੀ ਨੂੰ ਹੀ ਚਾਹ ਫੜਾਈ ਆ।
ਰਮਨ ਇਹਦੇ ਵਿੱਚ ਕੀ ਪਾ ਦੇਣਾ ਮੈਨੂੰ ਤਾਂ ਲੱਗਦਾ।
ਫੜਾ ਇੱਧਰ, ਕੀ ਪਾ ਦੇਣਾ ਵਾ? ਤੁਸੀਂ ਉਹ ਤੇ ਯਕੀਨ ਕਰੀ ਜਾਣ ਡਏ ਜੇ, ਇੱਕ ਦਿਨ ਪਛਤਾਓਗੇ। ਬਸ ਮੈਂ ਸੌ ਦੀ ਤੁਹਾਨੂੰ ਇੱਕੋ ਗੱਲ ਦੱਸਦੀ ਆ ਵੀ ਜਦੋਂ ਚੀਜ਼ ਫੜਾਵੇ ਚੀਜ਼ ਖਾਣੀ ਨੀਗੀ।
ਰਮਨ ਦੱਸ ਹੁਣ ਮੇਰੇ ਤੋਂ ਛੋਟੀ ਆ ਤੇ ਜੇ ਮੈਨੂੰ ਚੀਜ਼ ਫੜਾਊ ਤੇ ਮੈਂ ਖਾਣੀ ਆ।
ਹਾਏ ਹਾਏ, ਉਹਦੇ ਕੋਲ ਫੜ ਲਿਆ ਕਰਿਓ ਤੇ ਨਾ ਖਾਇਓ, ਕੋਈ ਗੱਲ ਨੀ।
ਨਹੀਂ ਤੂੰ ਕੋਈ ਚੀਜ਼ ਫੜੀ ਉਹਦੀ?
ਚੀਜ਼ ਮੈਂ ਫੜੀ ਤਾਂ ਕੋਈ ਨੀਗੀ, ਪਰ ਮੈਨੂੰ ਸ਼ੱਕ ਜਿਹਾ ਹੋਣ ਡਿਆ ਵਾ ਜਿੱਦਾਂ ਕਿ ਰਸੋਈ ਦੇ ਵਿੱਚ ਵੜਨ ਡਈ ਆ, ਮੰਮੀ ਨੂੰ ਪੁੱਛਣ ਡਈ ਆ ਮੰਮੀ ਮੈਂ ਕੀ ਬਣਾਵਾਂ, ਮੈਨੂੰ ਪੁੱਛਣ ਡਈ ਆ। ਇੰਨੀ ਮਿੱਠੀ ਪਿਆਰੀ ਇਹ ਹੋ ਨਹੀਂ ਸਕਦੀ ਜਿੰਨੀ ਮਿੱਠੀ ਪਿਆਰੀ ਹੋਣ ਡਈ ਆ। ਇਹਦੇ ਪਿੱਛੇ ਕੋਈ ਨਾ ਕੋਈ ਚੱਕਰ ਤੇ ਹੈਗਾ ਵਾ।
ਐਵੇਂ ਜਨਾਨੀ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਤੁਹਾਨੂੰ ਮੇਰੀਆਂ ਗੱਲਾਂ ਜਨਾਨੀਆਂ ਵਾਲੀਆਂ ਲੱਗਣ ਡਈਆਂ ਵਾ। ਅੱਗੇ ਕਿਹੜੀ ਮੇਰੀ ਗੱਲ ਸੁਣਦੇ ਹੁੰਦੇ ਤੁਸੀਂ?
ਮੇਰੀ ਗੱਲ ਸੁਣੋ, ਦੋਵੇਂ ਭਰਾ ਹੁਣੇ ਬੈਠੇ ਆ ਤੇ ਚਾਹ ਲੈ ਕੇ ਆ ਜੂ ਤੇ ਮੈਂ ਕਹੂੰਗਾ ਮੈਂ ਨਹੀਂ ਪੀਣੀ।
ਫਿਰ ਦੋਵਾਂ ਨੂੰ ਫੜਾਉਂਦੀ ਨਾ।
ਤੇ ਮੈਂ ਹੁਣ ਹੈ ਹੀ ਇਕੱਲਾ ਸੀ ਤੇ ਮੈਨੂੰ ਇਕੱਲੇ ਨੂੰ ਫੜਾਉਣੀ ਉਹਨੇ।
ਤੇ ਫਿਰ ਇੱਕੋ ਕੱਪ ਬਣਾਇਆ। ਹੋਰ ਜੀ ਕਿੱਥੇ ਗਏ ਸੀ? ਬਾਹਰ ਗਏ ਸੀ ਕਿਤੇ ਵੀ ਉਹਨਾਂ ਚਾਹ ਨਹੀਂ ਪੀਣੀ?
ਮੈਨੂੰ ਵੀ ਯਾਰ ਤੇਰੀ ਸਮਝ ਨਹੀਂ ਆਉਂਦੀ ਕੀ ਐਵੇਂ ਗੱਲਾਂ।
ਤੁਹਾਨੂੰ ਨੀ ਮੇਰੀ ਸਮਝ ਆਉਣੀ, ਮੈਨੂੰ ਸਮਝ ਆਉਣ ਡਈ ਆ। ਤੁਹਾਨੂੰ ਮੈਂ ਸੌ ਦੀ ਇੱਕੋ ਦੱਸਦੀ ਜੇ, ਜਦੋਂ ਚੀਜ਼ ਫੜਾਉਂਦੀ ਹੁੰਦੀ ਖਾਣੀ ਨੀ ਜੇ। ਨਹੀਂ ਨਾ ਤੁਹਾਨੂੰ ਯਕੀਨ ਆਉਣ ਡਿਆ ਤਾਂ ਕੋਈ ਗੱਲ ਨੀ, ਇਹ ਵੀ ਤੁਹਾਡੇ ਸਾਹਮਣੇ ਇੱਕ ਦਿਨ ਲੈ ਹੀ ਆਉਂਗੀ ਮੈਂ ਗੱਲ।
ਯਾਰ ਆਹ ਤੇ ਫਾਇਲ ਲੱਗਣ ਵਾਲੀ ਆ, ਸਾਂਝਾ ਘਰ ਵਾ, ਜੇ ਉਹ ਰੋਟੀ ਲਿਆਊਗੀ ਤੇ ਉਹ ਵੀ ਖਾਣੀ ਪੈਣੀ, ਜੇ ਚਾਹ ਲਿਆਊਗੀ ਉਹ ਵੀ ਪੀਣੀ ਪੈਣੀ, ਪਾਣੀ ਲਿਆਊਗੀ ਤੇ ਉਹ ਵੀ ਪੀਣਾ ਪੈਣਾ। ਇਹ ਕਹਿੰਦੀ ਵੀ ਉਹਦੇ ਹੱਥਾਂ ਦੀ ਚੀਜ਼ ਕੋਈ ਨਾ ਖਾਓ, ਕਿਉਂ ਨਾ ਖਾਵਾਂ ਦੱਸ? ਜਾਂ ਤੇ ਇਹਨੇ ਕੋਈ ਉਹਦੀ ਚੋਰੀ ਫੜੀ ਹੋਏ ਤੇ ਮੈਂ ਵੀ ਕਹਾਂ ਲੈ ਵੀ ਰਮਨ ਨੇ ਆਹ ਕੰਮ ਫੜਿਆ ਉਹਦਾ। ਹੁਣ ਮੈਂ ਉਹਨੂੰ ਕਿੱਦਾਂ ਕਹਾਂ ਵੀ ਮੇਰੇ ਹੱਥ ਤੇ ਪਾਣੀ ਨਾ ਲਿਆ, ਚਾਹ ਨਾ ਲਿਆ। ਚਲੋ ਜੇ ਕਹਿੰਦੀ ਤੇ ਵੇਖੀ ਜਾਊਗੀ ਕੀ ਬਣ। ਬੀਜੀ ਬੈਠੇ ਜੇ?
ਹਾਂ ਪੁੱਤ ਬੈਠੇ ਆ, ਆ ਜਾ ਬਹਿ ਜਾ।
ਓਏ ਆਉਣਾ ਬੀਜੀ ਕੀ ਆ, ਮੈਂ ਨਾ ਡਰਾਈਵ ਰੂਮ 'ਚ ਬੈਠਾ ਹਾਂ ਤੇ ਤੁਹਾਡੀ ਨਿੱਕੀ ਨੂੰਹ ਆਈ ਤੇ ਉਹ ਮੈਨੂੰ ਦੇ ਗਈ ਚਾਹ,
ਹਾਂ ਅੱਛਾ ਅੱਛਾ
ਤੇ ਰਮਨ ਆਈ ਤੇ ਮੈਨੂੰ ਕਹਿੰਦੀ ਵੀ ਇਹਦੇ ਹੱਥਾਂ ਦੀ ਚਾਹ ਨਹੀਂ ਪੀਣੀ। ਹੁਣ ਮੈਂ ਕੀ ਕਰਾਂ, ਮੈਂ ਤਾਂ ਲੱਗ ਗਿਆ ਵਾਂ ਫਾਹੇ।
ਹੈ।
ਹੁਣ ਸਾਂਝਾ ਘਰ ਵਾ, ਨਾ ਪੀਵਾਂ ਤੇ ਉਹ ਗੁੱਸਾ ਕਰਦੀ ਹੈ, ਜੇ ਪੀ ਲਾਂ ਤੇ ਇਹ ਗੁੱਸਾ ਕਰਦੀ ਹੈ।
ਹੂੰ ਇਹ ਪਤਾ ਗੱਲ ਕੀ ਆ, ਕਦੀ ਝੌਂਕੇ 'ਚ ਤੇ ਵੜੀ ਨਹੀਂ ਤੇ ਨਾ ਕਦੀ ਬਣਾ ਕੇ ਤੈਨੂੰ ਚੀਜ਼ ਦਿੱਤੀ ਉਹਨੇ, ਤੇ ਉਹ ਇਸ ਗੱਲ ਦਾ ਉਹਨੂੰ ਵਹਿਮ ਪੈ ਗਿਆ ਹੋਣਾ ਕਿ ਜਿਹੜੀ ਇਹ ਚੇਚੀ ਚਾਹ ਬਣਾ ਕੇ ਦਿੱਤੀ ਕੀ ਪਤਾ ਇਹ ਕਾਹਦੇ ਲਈ ਬਣਾ ਕੇ ਦਿੱਤੀ ਹੈ, ਇਹਦੇ ਵਿੱਚ ਹੀ ਨਾ ਕੁਛ ਪਾ ਦੇ।
ਗੱਲ ਵਾ ਹੁਣ ਬੀਜੀ ਏਦਾਂ ਵੀ ਹੁਣ ਉਹ ਨਿੱਕੀ ਭਰਜਾਈ ਆ ਮੇਰੀ ਭੈਣਾਂ ਵਰਗੀ, ਤੇ ਉਹਨੂੰ ਮੈਂ ਕੀ ਕਵਾਂ ਵੀ ਮੈਂ ਚਾਹ ਨਹੀਂ ਆ ਪੀਣੀ?
ਵਹਿਮ। ਨਹੀਂ ਤੇਰੇ ਕੋਲ ਤਾਂ ਨਹੀਂ ਕਿਹਾ ਜਾਂਦਾ, ਤੂੰ ਲੈ ਕੇ ਰੱਖ ਲੈਣੀ ਸੀ।
ਮੈਂ ਹੁਣ ਦੋ ਘੁੱਟ ਭਰ ਲਿਆ, ਹੁਣ ਮੈਨੂੰ ਵੀ ਪਤਾ ਸੀ ਇਹ ਗੱਲ ਦਾ।
ਨਹੀਂ ਭਰਨੇ ਤੋਂ ਘੁੱਟ, ਓਦਾਂ ਲੈ ਕੇ ਉਹਦਾ ਮਾਣ ਰੱਖ ਲੈਣਾ ਸੀ, ਮੁੜ ਕੇ ਗਾਂਹ ਪਿਛਾਂਹ ਹੁੰਦੀ ਤੇ ਚੱਲ।
ਇਹ ਆਈ ਭੱਜੀ ਤੇ ਤੁਸੀਂ ਕਿਉਂ ਪੀਤੀ ਆਉਂ ਜਾਊਂ?
ਉਹ ਵੀ ਸੱਚੀ ਇੱਕ ਗੱਲੋਂ ਵੀ ਮੈਂ ਇੱਥੇ ਬੈਠੀ ਹਾਂ ਤੇ ਮੈਂ ਕਿਹੜੀ ਕਿਤੇ ਗਈ ਹਾਂ, ਮੈਨੂੰ ਕੱਪ ਚਾਹ ਦਾ ਨਹੀਂ ਫੜਾਇਆ। ਜੇ ਉਹਨੇ ਬਣਾਈ ਸੀ ਤੇ ਮੇਰੇ ਲਈ ਵੀ ਕੱਪ ਬਣਾ ਲੈਂਦੀ। ਸਾਰਿਆਂ ਨੂੰ ਪਾ ਕੇ ਆਪ ਵੀ ਪਾਉਂਦੀ, ਸਾਹਮਣੇ ਲਿਆ ਕੇ ਬੰਦਾ ਚੀਜ਼ ਪਾਵੇ ਤੇ ਨਾ ਆਪ ਪੀਵੇ ਨਾ ਅਗਲੇ ਨੂੰ ਫੜਾਵੇ। ਵਹਿਮ ਵਾਲੀ ਗੱਲ ਤੇ ਉਹਨੇ ਆਪ ਕੀਤੀ ਹੈ।
ਗੱਲ ਵਾ ਬੀਜੀ ਏਦਾਂ ਵੀ ਅਸੀਂ ਹੈਗੇ ਸਿੱਧੇ ਸਾਦੇ, ਸਾਨੂੰ ਤੇ ਇਹਨਾਂ ਕੰਮਾਂ ਦਾ ਪਤਾ ਹੀ ਨਹੀਂ ਆ ਵੀ ਇਹ ਕੀ ਹੁੰਦੇ ਆ ਤੇ ਕੀ ਨਹੀਂ। ਇਹ ਤਾਂ ਹੁਣ ਜਨਾਨੀਆਂ ਦੇ ਕੰਮ ਆ ਵੀ ਕੀ ਕਰਨ ਡੀਆਂ ਕੀ ਨਹੀਂ। ਜੋ ਮੈਨੂੰ ਰੋਟੀ ਦੇਤਾ ਪਾਣੀ ਦੇਤਾ, ਮੈਂ ਤਾਂ ਖਾਣਾ ਹੀ ਖਾਣਾ।
ਆਹ ਨਹੀਂ ਬੰਦਿਆਂ ਨੇ ਤਾਂ ਪੁੱਤ ਖਾ ਹੀ ਲੈਣੀ ਚੀਜ਼ ਫੜ ਕੇ, ਹੁਣ ਉਹਨਾਂ ਨੂੰ ਕੀ ਪਤਾ ਇਹੋ ਜਿਹੀਆਂ ਗੱਲਾਂ ਦਾ, ਇਹ ਜਨਾਨੀਆਂ ਨੂੰ ਹੁੰਦਾ ਵਾ।
ਹਾਂ। ਹਾਂਜੀ ਹਾਂਜੀ।
ਗੱਲ ਏਦਾਂ ਵਾ ਭਈ ਉਹਦੇ ਪਤਾ ਸ਼ੱਕ ਇੱਥੋਂ ਪੈਂਦਾ ਵਾ ਵੀ ਚੌਂਕੇ 'ਚ ਵੜਦੀ ਨਹੀਂ, ਉਹਨੂੰ ਪਤਾ ਵੀ ਮੈਨੂੰ ਸਾਰੇ ਜਦੋਂ ਮੈਂ ਕਰਦੀ ਕੱਖ ਨਹੀਂ ਤੇ ਮੈਨੂੰ ਸਾਰੇ ਬੁਰਿਆਂ ਸਮਝਦੇ ਨੇ, ਤੇ ਕਿਸੇ ਤਰ੍ਹਾਂ ਨਾ ਕਿਸੇ ਤਰ੍ਹਾਂ ਮੈਂ ਇਹਨਾਂ ਨੂੰ ਹੱਥ 'ਚ ਲਵਾਂ।
ਬੁਰੇ ਹਾਂ।
ਕੀ ਪਤਾ ਕਿਤੋਂ ਜਾ ਕੇ ਕੀ ਲਿਆਈ ਤੇ ਕੀ ਨਹੀਂ ਲਿਆਈ।
ਉਹ ਵੀ ਉਹ ਨਹੀਂ ਨਹੀਂ ਲਿਆਉਣਾ ਲਿਆਉਣਾ ਕੀ ਆ, ਉਹਦੀ ਮਾਂ ਦਾ ਫੋਨ ਆਇਆ ਹੋਊਗਾ, ਉਹ ਕਹਿੰਦੇ ਹੋਣੇ ਆ ਵੀ ਉਹ ਹੀ ਹੈਗਾ ਸਾਂਝਾ ਪਰਿਵਾਰ, ਉਹ ਹਿਸਾਬ ਨਾਲ ਚਲੀ ਜਾ, ਲਿਆਉਣਾ ਇਹਨੇ ਕੀ ਆ ਇੱਥੋਂ।
ਹਮ। ਕੋਈ ਪਤਾ ਨਹੀਂ ਇਹੋ ਜਿਹੀਆਂ ਦਾ, ਬੜਾ ਕੁਛ ਕਰ ਦਿੰਦੇ,
ਉਹ ਐਵੇਂ ਨਾ ਬੀਜੀ ਤੁਸੀਂ ਹੈਗੇ ਜੇ ਪਹਿਲੇ ਜ਼ਮਾਨੇ ਦੇ, ਉਹ ਗੱਲਾਂ ਕਰੀ ਜਾਂਦੇ, ਕਰਤਾ ਤੇ ਕਰਾਤਾ ਉਹਨੇ। ਆਹ
ਕੋਈ ਪਤਾ ਥੋੜਾ ਵਾ। ਵੇਖੀ ਹਾਂ ਫਿਰ ਜੇ ਜੇ ਪੀ ਜਾ ਉਹਦੇ ਹੱਥੋਂ ਤੇ ਪਤਾ ਲੱਗ ਜੂਗਾ ਤੈਨੂੰ।
ਤੇ ਹੁਣ ਮੈਂ ਪੀ ਵੀ ਗਿਆ ਵਾਂ, ਦੋ ਘੁੱਟ ਮੈਂ ਪੀ ਗਿਆ ਤੇ ਮੁੜ ਕੇ ਰਮਨ ਆ ਗਈ, ਨਾ ਪੀਓ ਨਾ ਪੀਓ।
ਆਹੋ ਤੇ ਫਿਰ ਪੀ ਲਏ ਆ ਨਾ ਦੋ ਘੁੱਟ, ਤੇ ਦੋ ਘੁੱਟਾਂ 'ਚ ਵੀ ਤੈਨੂੰ ਵੇਖੀ ਅਸਰ ਦਾ ਪਤਾ ਲੱਗਣਾ।
ਐਵੇਂ ਹੀ ਯਾਰ ਪੁਰਾਣੀਆਂ ਗੱਲਾਂ ਲਈ ਫਿਰਦੇ ਜੇ, ਉਹਨੇ ਇਉਂ ਕਰਤਾ ਜਿਉਂ ਕਰਤਾ।
ਕਰ ਦਿੰਦੀਆਂ ਨੇ ਕਰਨ ਵਾਲੀਆਂ, ਜਾਣਦੇ ਤੂੰ ਗੱਲਾਂ। ਇਹਨਾਂ ਜਨਾਨੀਆਂ ਦੇ ਨਾਲ ਨਹੀਂ ਵਾਰੇ ਆਇਆ ਜਾਂਦਾ। ਉਹਨੂੰ ਉਹਦੇ ਦਿਲ 'ਚ ਇਹੋ ਹੀ ਗੱਲ ਆ ਵੀ ਮੈਨੂੰ ਸਾਰੇ ਹੀ ਕਹਿੰਦੇ ਚੰਗੀ ਨਹੀਂ, ਚੰਗੀ ਨਹੀਂ, ਆਹ ਨਹੀਂ ਕਰਦੀ, ਉਹ ਨਹੀਂ ਕਰਦੀ, ਤੇ ਕਰਦੀ ਨਹੀਂ ਤੇ ਤਾਂ ਹੀ ਕਹਿੰਦੇ ਆ ਜੇ ਕਰੇ ਪਹਿਲੇ ਦਿਨੋਂ ਆਣ ਕੇ ਚੌਂਕੇ 'ਚ ਵੜ ਜਾਂਦੀ, ਰਲੀ ਮਿਲੀ ਰਹਿੰਦੀ ਤੇ ਆਪੇ ਸਾਨੂੰ ਸ਼ੱਕ ਨਾ ਹੁੰਦਾ।
ਤੁਸੀਂ ਇਹਦੇ ਮਾਂ ਪਿਓ ਨੂੰ ਸੱਦੋ ਵੀ ਆਹ ਕੰਮ ਕਰਦੀ ਫਿਰਦੀ ਆ, ਰੋਟੀ ਪਾਣੀ ਨਹੀਂ ਪਕਾਉਂਦੀ ਜਾਂ ਫਲਾਣ ਢੀਂਗ ਆ। ਤੇ ਹੁਣ ਤੁਸੀਂ ਕੀ ਲਾਮਾ ਦਓਗੇ? ਤੇ ਰੋਟੀ ਪਾਣੀ ਤੇ ਦੇਣ ਡਈ ਆ ਸਾਰਿਆਂ ਨੂੰ।
ਰਾਮਾ ਇਹਨੂੰ ਕੀ ਦੇਣਾ ਵਾ ਤੇ ਮਾਂ ਪਿਓ ਨੂੰ ਕੀ ਸੱਦਣਾ ਵਾ। ਅਸੀਂ ਕਈ ਵਾਰੀ ਸੁਣਾ ਦਿੱਤਾ, ਫੋਨ ਕੀਤਾ, ਕੋਈ ਆਉਂਦਾ ਹੀ ਨਹੀਂ, ਕੀ ਸੱਦੀਏ ਕਿਸੇ ਨੂੰ।
ਉਹ ਕਿਸੇ ਵੇਲੇ ਬੀਜੀ ਬੰਦੇ ਦਾ ਟਾਈਮ ਨਹੀਂ ਲੱਗਦਾ, ਤਾਂ ਨਹੀਂ ਆਏ ਹੋਣੇ।
ਚਲੋ ਅੱਗੋਂ ਪਿੱਛੋਂ ਹੀ ਆ ਜਾਂਦੇ, ਬਾਅਦ 'ਚ ਹੀ ਆ ਜਾਂਦੇ, ਉਹ ਤੇ ਵੜਿਆ ਹੀ ਕੋਈ ਨੀ ਗਾ। ਅੱਜ ਦੀਆਂ ਗੱਲਾਂ ਨੇ, ਅਸੀਂ ਹਾਰ ਕੇ ਚੁੱਪ ਕਰ ਗਏ ਵੀ ਹੁਣ ਫੋਨ ਹੀ ਨਹੀਂ ਕਰਨਾ ਤੇ ਨਾ ਉਹਨਾਂ ਨੂੰ ਕਹਿਣਾ ਵਾ, ਜਦੋਂ ਕਦੇ ਆ ਜਾਣਗੇ ਆ ਜਾਣਗੇ, ਨਾ ਆਉਣਗੇ ਤੇ ਨਹੀਂ ਸਹੀ।
ਉਹ ਚੱਲ ਬੀਜੀ ਇਹ ਗੱਲਾਂ ਨੂੰ ਛੱਡ ਤੂੰ, ਹੁਣ ਤੇਰੀ ਨੂੰਹ ਵੱਡੀ ਆਊਗੀ ਨਾ, ਉਹਨੂੰ ਕਹਿ ਵੀ ਪਿਛਲੀਆਂ ਗੱਲਾਂ ਛੱਡ, ਉਹ ਪਿਛਲਾ ਜ਼ਮਾਨਾ ਸੀ, ਕਿਸੇ ਨੇ ਕਰਾਤਾ ਕਰਤਾ ਇਉਂ ਜਿਉਂ ਆ। ਹੁਣ ਤੇ ਲੋਕੀ ਮਹਾਰਾਜ ਦਾ ਨਾਂ ਲੈਂਦੇ ਵੀ ਇਹੋ ਕੰਮਾਂ ਦਾ ਪਤਾ ਹੀ ਨਹੀਂ ਆ ਕਰ ਕਰਾਉਣ ਦਾ।
ਹੁਣ ਹੈ ਤੇ ਨੀ ਗਾ ਪਤਾ, ਹੁਣ ਹੈ ਤੇ ਗੱਲ ਠੀਕ ਆ ਤੇਰੀ।
ਹਾਂ, ਤੇ ਜੇ ਹੁਣ ਮੈਨੂੰ ਹੁਣ ਮੇਰੇ ਤੋਂ ਛੋਟੀ ਆ, ਜੇ ਮੈਨੂੰ ਚਾਹ ਦੇ ਜਾਊਗੀ ਤੇ ਮੈਂ ਪੀਣੀ ਨਹੀਂ ਆ।
ਉਹ ਤੇ ਹੈ ਤੇਰੀ ਗੱਲ ਠੀਕ ਆ ਵੀ ਜਦੋਂ ਚੀਜ਼ ਫੜਾਊਗੀ ਫਿਰ ਤੇ ਹੁਣ ਮਾਣ ਤਾਣ ਹੁੰਦਾ ਵਾ ਵੀ ਅਗਲੀ ਮਾਣ ਤਾਣ ਨਾਲ ਲੈ ਕੇ ਆਈ ਆ ਤੇ ਲੈ ਮੈਂ ਨਹੀਂ ਪੀਣੀ।
ਹੁਣ ਮੈਂ ਉਹਨੂੰ ਕਿੱਦਾਂ ਕਹਦਾ ਵੀ ਮੈਂ ਨਹੀਂ ਪੀਣੀ?
ਚੱਲ ਨਾ ਕਹਿ ਤੂੰ ਉਹਨੂੰ ਨਹੀਂ ਪੀਣੀ, ਚੁੱਪ ਕਰਕੇ ਫੜ ਕੇ ਰੱਖ ਲੈਣੀ ਸੀ। ਕੋਈ ਗੱਲ ਨਹੀਂ ਮੈਂ ਪੀ ਲੈਣਾ ਦੀ।
ਉਹ ਮੈਂ ਹੁਣ ਬੀਜੀ ਦੋ ਦਿਨ ਘੁੱਟ ਭਰ ਲਏ, ਮੈਂ ਹੁਣ ਐਵੇਂ ਤੁਹਾਨੂੰ ਕਿੱਦਾਂ ਕਹਦਾ। ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਮੈਂ ਪੀਂਦਾ, ਧਿਆਨ ਰੱਖੂੰਗਾ।
ਬਸ ਤੂੰ ਚੁੱਪ ਕਰਕੇ ਤੇ ਰੱਖ ਲਈ ਫੜ ਕੇ ਚੀਜ਼, ਅਗਲੇ ਦਾ ਆਮ ਨਾਲ ਰੱਖ ਲਿਆ।
ਆਹ
ਜ਼ਰੂਰੀ ਆ ਕੋਈ ਵੀ ਪੀ ਕੇ ਹੀ ਉਹਦੇ ਸਾਹਮਣੇ ਛੇਤੀ ਨਾਲ ਪੀਣੀ ਆ? ਕੋਈ ਨੀ ਦੀਪ ਲਿਆ ਮੈਂ ਪੀ ਲਾਂਗਾ, ਰੱਖ ਦੇ ਇੱਥੇ ਗਰਮਾ ਜੇ। ਆਪੇ ਅੱਗੋਂ ਪਿੱਛੋਂ ਬੰਦਾ ਗਾਂਹ ਪਿਛਾਂਹ ਕਰ ਲੈਂਦਾ ਵਾ। ਜ਼ਰੂਰ ਖਾਣੀ ਹੈ ਜਦੋਂ ਨਹੀਂ ਉਹ ਉਹ ਤੇ ਡਈ ਹੱਥਾਂ 'ਚ ਲੈਣ ਟੱਬਰ ਨੂੰ, ਤੈਨੂੰ ਕੀ ਪਤਾ ਵਾ, ਬੰਦਿਆਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਲਖਵੀਰ ਕਿੱਥੋਂ ਆਇਆ ਵਾਂ?
ਮੈਂ ਭਾਈ ਜਰਾ ਹਵੇਲੀ ਗਿਆ ਸੀ।
ਅੱਛਾ ਅੱਛਾ, ਉਹ ਮੈਂ ਨਾ ਤੇਰੇ ਵੱਲ ਆਇਆ ਸੀ ਵੀ ਝੋਨੇ ਵਾਲੀਆਂ ਪੈਲੀਆਂ ਹੋ ਗਈਆਂ ਵਿਹਲੀਆਂ, ਤੇ ਤੂੰ ਮੈਨੂੰ ਕਹਿੰਦਾ ਸੀ ਵੀ ਵੀਰ ਜੀ ਮੈਂ ਆਪਣੀ ਕਣਕ ਵੱਖਰੀ ਬੀਜਣੀ ਆ, ਤੇ ਜਿਹੜੀ ਭਰਾ ਤੈਨੂੰ ਚੰਗੀ ਲੱਗਦੀ ਆ ਨਾ ਪੈਲੀ, ਉਹਦੇ ਚੋਂ ਆਪਣੇ ਹਿਸਾਬ ਨਾਲ ਕਣਕ ਬੀਜ ਲਾ।
ਹਾਂਜੀ। ਹਾਂਜੀ। ਅੱਛਾ। ਹਾਂਜੀ। ਨਹੀਂ ਭਾਜੀ, ਹੁਣ ਅਸੀਂ ਕਣਕ ਨਹੀਂ ਵੱਖਰੀ ਬੀਜਣੀ।
ਉਹ ਕਿਉਂ?
ਹੋ ਭਾਜੀ ਇੱਦਾਂ ਵਾ ਕਿ ਹੁਣ ਅਸੀਂ ਆਪਣਾ ਵਿਚਾਰ ਬਦਲ ਲਿਆ ਵਾ। ਨਾ ਤੇ ਅਸੀਂ ਅੱਡ ਹੋਣਾ ਵਾ ਤੇ ਨਾ ਕਣਕ ਹੀ ਵੱਖਰੀ ਬੀਜਣੀ।
ਯਾਰ ਤੂੰ ਤੇ ਹਾਂ ਮੈਨੂੰ ਗੱਲ ਕਹਿ ਤੀ, ਮੇਰਾ ਤੇ ਦਿਮਾਗ ਕੰਮ ਕਰਨੋਂ ਹਟ ਗਿਆ ਵਾ ਵੀ ਮੇਰਾ ਭਰਾ ਮੇਰੇ ਕਹਿਣੇ ਤੋਂ ਬਗੈਰ ਤੁਰਦਾ ਨਹੀਂ, ਤੇ ਹੁਣ ਮੈਨੂੰ ਕਹਿਣਾ ਮੈਂ ਕਣਕ ਵੱਖਰੀ ਬੀਜਣੀ ਆ, ਤੇ ਹੁਣ ਜੇ ਮੈਂ ਤੈਨੂੰ ਕਹਿਣ ਡਿਆ ਤੇ ਹੁਣ ਤੂੰ ਕਹਿੰਦਾ ਨਹੀਂ ਵੀਰ ਜੀ ਮੇਰਾ ਵਿਚਾਰ ਬਦਲ ਗਿਆ।
ਨਹੀਂ ਭਾਜੀ, ਜਿੱਦਾਂ ਆਪਾਂ ਪਹਿਲਾਂ ਰਹਿੰਦੇ ਸੀ ਨਾ, ਇੱਦਾਂ ਰਹਿਣਾ ਵਾ।
ਤੂੰ ਨਾ ਨਿਆਣਿਆਂ ਵਾਲੀਆਂ ਗੱਲਾਂ ਕਰਦਾ, ਤੈਨੂੰ ਮੈਂ ਦੱਸਦਾ।
ਨਹੀਂ, ਆਪਾਂ ਜਿੱਦਾਂ ਪਹਿਲਾਂ ਰਹਿੰਦੇ ਸੀ ਨਾ, ਉੱਦਾਂ ਹੀ ਰਹਿਣਾ ਹੁਣ। ਕਣਕ ਵੀ ਤੁਸੀਂ ਬੀਜੋਗੇ, ਪੈਲੀ ਬੰਨਾ ਵੀ ਤੁਸੀਂ ਸਾਂਭੋਗੇ, ਘਰ ਦੀ ਮੁਖਤਿਆਰੀ ਵੀ ਤੁਹਾਡੇ ਕੋਲ ਰਹੂਗੀ।
ਉਹ ਕਿਤੇ ਸਹੁਰਿਆਂ ਤੇ ਨਹੀਂ ਕਹਿਤਾ ਇਹ ਗੱਲ?
ਉਹ ਨਹੀਂ, ਸਹੁਰੇ ਨੇ ਨਹੀਂ ਕਿਹਾ ਤੀ ਭਾਜੀ।
ਹੈਂ
ਕਈ ਵਾਰੀ ਨਾ ਬੰਦੇ ਦਾ ਵੈਸੇ ਦਿਮਾਗ ਖਰਾਬ ਹੋ ਜਾਂਦਾ, ਐਵੇਂ ਪੁੱਠੀਆਂ ਸਿੱਧੀਆਂ ਚੀਜ਼ਾਂ ਆਉਂਦੀਆਂ ਦਿਮਾਗ 'ਚ। ਹੁਣ ਮੇਰਾ ਦਿਮਾਗ ਬਿਲਕੁਲ ਠੀਕ ਆ।
ਭਰਾ ਤੂੰ ਏਦਾਂ ਕਰ ਵੀ ਆਪਣੇ ਘਰ ਦੀ ਨਾਲ ਇੱਕ ਵਾਰੀ ਸਲਾਹ ਕਰ ਲਾ। ਪਤਾ ਗੱਲ ਕੀ ਆ ਬਾਊ, ਇਹ ਕੰਮ ਨਿਆਣਿਆਂ ਵਾਲਾ ਤੇ ਹੈ ਹੀ ਨਹੀਂ ਆ ਵੀ ਕਦੀ ਮੈਨੂੰ ਅੱਡ ਕਰ ਦੋ ਤੇ ਕਦੀ ਮੈਨੂੰ ਇਕੱਠਾ ਕਰ ਲਓ, ਠੀਕ ਆ ਨਾ? ਹੁਣ ਤੂੰ ਮੈਨੂੰ ਕਹਿਣ ਡਿਆ ਵੀ ਕਣਕ ਵੀਰ ਜੀ ਇਕੱਠੀ ਬੀਜ ਲੈਨੇ ਆ, ਅਜੇ ਦਿਨ ਪੰਦਰਾਂ ਨਹੀਂ ਲੰਘਣੇ ਤੇ ਫੇਰ ਕਹਿਣਾ ਮੇਰੀ ਕਣਕ ਵੱਖਰੀ ਕਰ ਦੋ।
ਨਹੀਂ ਨਹੀਂ, ਉਹਦੇ ਨਾਲ ਵੀ ਮੇਰੀ ਗੱਲ ਹੋ ਗਈ ਆ, ਦੀਪ ਨਾਲ ਵੀ।
ਹਾਂ।
ਉਹਨੂੰ ਮੈਂ ਪਹਿਲਾਂ ਹੀ ਕਹਿ ਤਾ ਆ।
ਅੱਛਾ।
ਹੁਣ ਘਰ ਦੇ ਕੰਮ ਕਾਰ ਵੀ ਸਾਰੇ ਉਹਨੇ ਨਾਲ ਕਰਿਆ ਕਰਨੇ ਭਾਬੀ ਦੇ।
ਚਲੋ ਇਹ ਤੇ ਫਿਰ ਕਰਿਸ਼ਮਾ ਹੀ ਆ, ਫਿਰ ਹੋ ਗਿਆ ਇੱਕ ਹਿਸਾਬ ਦਾ।
ਤੁਸੀਂ ਇੱਦਾਂ ਸਮਝ ਲਓ ਬਸ ਕਿ ਘਰ ਟੁੱਟਣੋਂ ਬਚ ਗਿਆ ਵਾ, ਮੈਂ ਤਾਂ ਇਹ ਗੱਲ ਮੰਨਦਾ।
ਜਾਂ ਉਹਨੂੰ ਬੰਦਾ ਕੋਈ ਚੰਗਾ ਸਮਝਾਉਣ ਵਾਲਾ ਮਿਲ ਗਿਆ ਤੇ ਜਾਂ ਤੈਨੂੰ ਮਿਲ ਗਿਆ।
ਤੁਸੀਂ ਜਿੱਦਾਂ ਮਰਜ਼ੀ ਸਮਝ ਲਓ, ਇੰਨੀ ਆ ਵੀ ਹੁਣ ਅਸੀਂ ਆ ਮਤਲਬ ਕਿ ਵੱਖਰੇ ਨਹੀਂ ਹੋਣਾ ਅਸੀਂ ਹੁਣ।
ਚਲੋ ਕੋਈ ਗੱਲ ਨਹੀਂ, ਕਰ ਲੈਂਦਾ ਮੈਂ ਵਿਚਾਰ।
ਹਾਂਜੀ। ਠੀਕ ਜੀ।
ਪਹਿਲੋਂ ਕਹਿਣ ਡੇ ਵੀ ਅਸੀਂ ਕਣਕ ਵੱਖਰੀ ਬੀਜਣੀ ਹੈ ਵੀਰ ਜੀ, ਮੇਰਾ ਪੈਲੀ ਵੱਖਰੀ ਕਰ ਦੋ। ਹੁਣ ਕਹਿਣ ਡਿਆ ਵੀਰ ਜੀ ਮੇਰਾ ਵਿਚਾਰ ਬਦਲ ਗਿਆ। ਮੈਨੂੰ ਨਾ ਇਹਦੀ ਸਮਝ ਨਹੀਂ ਆਉਣ ਡਈ ਵੀ ਇਹਦੇ ਦਿਲ ਦੇ ਵਿੱਚ ਕੀ ਆ ਤੇ ਕੀ ਨਹੀਂ। ਇਹ ਨਾ ਹੋਏ ਮੈਂ ਕਣਕ ਬੀਜ ਲਾਂ ਤੇ ਮੁੜ ਕੇ ਫੇਰ ਕਹਿ ਦੇ ਘਰ ਦੀ ਦੇ ਮਗਰ ਲੱਗ ਕੇ ਵੀ ਵੀਰ ਜੀ ਨਹੀਂ ਮੈਨੂੰ ਨਹੀਂ ਮਨਜ਼ੂਰ ਤੇ ਕਣਕ ਮੈਂ ਵੱਖਰੀ ਬੀਜਣੀ ਆ ਆਪਣੀ, ਉਹਦੇ ਵਿੱਚ ਵਡਾਉਂਦਾ ਫਿਰੇ। ਮੇਰਾ ਇਰਾਦਾ ਇੱਦਾਂ ਕਰਦਾ, ਮੰਮੀ ਨਾਲ ਕਰਦਾ ਵਿਚਾਰ ਵੀ ਮੰਮੀ ਇੱਦਾਂ ਕਰਕੇ ਤੇ ਮੈਨੂੰ ਲਖਬੀਰ ਆਹ ਗੱਲ ਕਹਿਣ ਡਿਆ ਸੀ। ਇਹਨਾਂ ਨੂੰ ਦੋਵਾਂ ਜੀਆਂ ਨੂੰ ਉੱਥੇ ਸੱਦ ਲਾਂਗੇ। ਇਹ ਨਾ ਹੋਏ ਵੀ ਮੈਂ ਖਰਚਾ ਕਰਦਾ ਤੇ ਭਲਕੇ ਫੇਰ ਇਹ ਕਹਿਣ ਵੀ ਨਹੀਂ ਸਾਨੂੰ ਨਹੀਂ ਮਨਜ਼ੂਰ, ਅਸੀਂ ਤੇ ਵੱਖਰੀ ਬੀਜਣੀ ਹੈ। ਮਾਤਾ ਨਾਲ ਕਰਦਾ ਸਲਾਹ। ਬੀਜੀ ਇੱਕ ਮਿੰਟ ਮੇਰੀ ਗੱਲ ਸੁਣਿਓ, ਉਰੇ ਆਇਓ ਡਰਾਇੰਗ ਰੂਮ 'ਚ।
ਹਾਂ, ਚੰਗੀ ਦੱਸੀ ਭਰਾਵਾ ਗੱਲ ਕੋਈ।
ਉਹ ਚੰਗੀ ਆ
ਅੱਛਾ।
ਬੀਜੀ, ਮੈਂ ਤੁਹਾਨੂੰ ਦੱਸਿਆ ਨਾ ਵੀ ਲਖਬੀਰ ਕਹਿਣ ਡਿਆ ਮੈਂ ਕਣਕ ਵੱਖਰੀ ਬੀਜਣੀ ਆ, ਤੇ ਹੁਣ ਆਇਆ ਹਵੇਲੀਓਂ ਤੇ ਮੈਨੂੰ ਕਹਿਣ ਡਿਆ ਸੀ ਵੀ ਵੀਰ ਜੀ ਗੱਲ ਏਦਾਂ ਵੀ ਜਿਹੜੀ ਕਣਕ ਉਹ ਸਾਂਝੀ ਬੀਜ ਲਈਏ ਤੇ ਜਿੱਦਾਂ ਅੱਗੇ ਕੰਮ ਚੱਲਦਾ ਉਦਾਂ ਚੱਲੂਗਾ।
ਹਾਂ। ਆਹੋ। ਹੂੰ। ਅੱਛਾ।
ਤੇ ਮੈਂ ਭਰਾ ਮੈਨੂੰ ਬੀਜੀ ਨੂੰ ਪੁੱਛ ਲੈਣ ਦੇ, ਜੇ ਉਹ ਕਹਿਣਗੇ ਤੇ ਠੀਕ ਆ, ਨਹੀਂ ਤੇ ਭਰਾ ਤੈਨੂੰ ਆਪਣੀ ਵੱਖਰੀ ਬੀਜਣੀ ਪੈਣੀ ਹੈ ਫੇਰ ਨਾ।
ਅੱਛਾ। ਆ ਕਦੀ ਇਕੱਠੀ ਤੇ ਕਦੀ ਵੱਖਰੀ, ਇਹ ਹੁਣ ਕਿੱਦਾਂ ਬਦਲ ਗਿਆ? ਇਹ ਤੇ ਆਂਦਾ ਮੈਂ ਵੱਖਰੀ ਬੀਜਣੀ ਆ, ਮੈਂ ਵੇਖਣਾ ਵਾ ਕੀ ਨਿਕਲਦਾ ਕੀ ਬਣਦਾ, ਮੈਨੂੰ ਵੀ ਪਤਾ ਲੱਗੇ ਫਸਲ ਕਿੰਨੀ ਕੁ ਨਿਕਲਦੀ ਆ। ਤੇ ਹੁਣ ਇਹਦੇ ਇਹ ਹੁਣ ਕੀ ਹੋਇਆ ਇਹਨੂੰ? ਹੁਣ ਆਂਦਾ ਮੈਂ ਇਕੱਠੀ ਬੀਜਣੀ, ਇਕੱਠੇ ਰਹਿਣਾ।
ਤੁਸੀਂ ਬੀਜੀ ਗੱਲ ਸੁਣੋ ਮੇਰੀ, ਮੈਂ ਤਾਂ ਕਹਿੰਦਾ ਵੀ ਜ਼ਿੰਮੇਵਾਰੀ ਇਹਨੂੰ ਦੇ ਦਿਓ ਸਾਰੀ, ਵੀ ਆਹ ਲੈ ਹਿਸਾਬ ਕਿਤਾਬ ਸਾਰਾ ਹੀ ਤੇਰਾ ਹੀ ਉਹ, ਵਾਧਾ ਘਾਟਾ ਕੀ ਕਰਨਾ ਨਹੀਂ ਕਰਨਾ, ਮੈਂ ਇਹਦੇ ਕੋਲ ਪੈਸੇ ਲੈ ਕੇ ਤੇ ਚੱਲ ਜਿਆ ਕਰੂੰਗਾ।
ਹੂੰ ਹੂੰ। ਇਹਦੇ ਕੋਲ ਜ਼ਿੰਮੇਵਾਰੀ ਨਹੀਂ ਭੁਗਤਾਈ ਜਾਣੀ ਕਾਕਾ, ਤੈਨੂੰ ਮੈਂ ਦੱਸਾਂ। ਇਹਦੇ ਤੇ ਘਰ ਦੀ ਨਹੀਂ, ਇਹਦੇ ਕੋਲ ਲੈ ਲੈ ਖਰਚ ਲੈਣੇ, ਤੈਨੂੰ ਕੀ ਦੇਣਾ ਇਹਨੇ ਤੇ ਮੈਨੂੰ ਕੀ ਦੇਣਾ ਇਹਨੇ। ਇਹ ਇਹਨੇ ਜ਼ਿੰਮੇਵਾਰੀ ਚੁੱਕ ਕੇ ਤੇ ਇਹ ਤੇ ਆਪਣੇ ਜੋਗੇ ਹੀ ਆ, ਕਿਸੇ ਨੂੰ ਕੁਛ ਨੀ ਉਹਨੇ ਦੇਣ ਦੇਣਾ। ਇਹ ਵੀ ਤੈਨੂੰ ਮੈਂ ਦੱਸਾਂ, ਵੇਖ ਲਾ ਕਰਕੇ ਜੇ ਤੇਰੀ ਮਰਜ਼ੀ ਆ ਤੇ। ਪਰ
ਨਹੀਂ ਨਹੀਂ ਮੇਰੀ ਮਰਜ਼ੀ ਕੋਈ ਨਹੀਂ ਬੀਜੀ, ਮੈਂ ਤਾਂ ਹੀ ਤੁਹਾਨੂੰ ਆਖਣ ਡਿਆ ਵੀ ਉਹਨਾਂ ਦੋਵਾਂ ਜੀਆਂ ਨਾਲ ਆਵਾਜ਼ ਮਾਰ ਲਈ ਨਾ ਮੈਂ ਵੀ ਆਹ ਗੱਲਬਾਤ ਆ, ਭਲਕੇ ਮੈਨੂੰ ਇਹ ਨਹੀਂ ਕਹਿਣਾ ਵੀ ਭਰਾ ਮੇਰਾ ਖਾ ਗਿਆ ਵਾ ਜਾਂ ਕਿੱਦਾਂ ਕਰ ਗਿਆ।
ਆਹ
ਤੁਹਾਨੂੰ ਚੰਗਾ ਭਲਾ ਵੀ ਸਾਰਾ ਹੀ ਹਿਸਾਬ ਕਿਤਾਬ ਮਾਤਾ ਕੋਲ ਆ।
ਆਹੋ ਤੇ ਪਤਾ ਹੀ ਆ ਉਹਨੂੰ, ਕਿਹੜਾ ਪਤਾ ਨਹੀਂ, ਨਿਆਣਾ ਵਾ ਇਹ, ਕਿਹੜਾ ਜਾਂਦਾ ਕਿਤੇ, ਨਾਲ ਹੀ ਹੁੰਦਾ ਵਾ ਸਭ ਕੁਛ।
ਆਹੋ
ਇਹਨੂੰ ਪਤਾ ਵੀ ਕਿੰਨੀ ਫਸਲ ਹੁੰਦੀ ਆ, ਕਿੰਨੇ ਪੈਸੇ ਵੱਟਦੇ ਆ, ਕਿੰਨੇ ਖਰਚਾ ਲੱਗਦਾ ਉੱਤੇ ਫਸਲ ਤੇ, ਐਵੇਂ ਥੋੜੀ ਫਸਲ ਬੀਜੀ ਜਾਂਦੀ ਆ। ਪੁੱਛ ਲਾ, ਮਾਰ ਲਾ ਆਵਾਜ਼, ਮਾਰ ਲਾ ਮਾਰ ਲਾ, ਪਤਾ ਗੱਲ ਨਿਖੜ ਜੂਗੀ, ਪਤਾ ਲੱਗ ਜੂਗਾ।
ਹੁਣ ਮਰਾ ਆਵਾਜ਼ ਫਿਰ। ਲਖਬੀਰ, ਉਹ ਲਖਬੀਰ, ਉਹ ਦੋਵੇਂ ਜੀ ਆਇਓ ਜਰਾ ਕੁ। ਹੁਣ ਬੀਜੀ ਆਪ ਹੀ ਗੱਲ ਕਰ ਲਈ ਵੀ ਭਲਕੇ ਨਾ ਵੀ ਅਸੀਂ ਇਕੱਠੀ ਬੀਜ ਲਈਏ ਤੇ ਫੇਰ ਬਹੁਤ ਕਪੱਤ ਪਾਉਂਦਾ ਫਿਰੇ।
ਆਹੋ, ਫੇਰ ਤੂੰ ਡਹਿ ਪਏ।
ਆ ਜਾਓ ਬਹਿ ਜਾ।
ਬੁਲਾਉਂਦੇ।
ਉਹ ਬੁਲਾਉਣਾ ਗਿਆ, ਮੈਂ ਕੀਤੀ ਸੀ ਬੀਜੀ ਨਾਲ ਗੱਲ ਤੇ ਕਹਿੰਦੀ ਵੀ ਉਹਨਾਂ ਨੂੰ ਆਵਾਜ਼ ਮਾਰ ਕੇ ਇੱਕ ਵਾਰੀ ਪੁੱਛ ਲਾ, ਤੇ ਮੁੜ ਕੇ ਇਹ ਨਾ ਵੀ ਕਣਕ ਬੀਜੀ ਹੋਏ ਤੇ ਫੇਰ ਹਿੱਸਾ ਮੰਗਣ ਲੱਗ ਪਏ।
ਹਾਂਜੀ। ਉਹ ਨਹੀਂ ਨਹੀਂ ਵੀਰ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ, ਹੁਣ ਤੂੰ ਆਪਣਾ ਮਨ ਬਣਾ ਲਿਆ ਚੰਗੀ ਤਰ੍ਹਾਂ?
ਬਿਲਕੁਲ ਬਿਲਕੁਲ, ਹੁਣ ਮਨ ਬਣਾ ਲਿਆ ਮੈਂ।
ਅੱਛਾ, ਪਹਿਲੋਂ ਕੀ ਹੋਇਆ ਸੀ? ਪਹਿਲੋਂ ਤੇ ਤੂੰ ਆਂਦਾ ਮੈਂ ਵੇਖਣਾ ਵਾ ਕਿੰਨੀ ਕੁ ਫਸਲ ਨਿਕਲਦੀ ਆ, ਕੀ ਹਿਸਾਬ ਕਿਤਾਬ ਆ, ਉਹ ਅਜੇ ਤੇ ਹੁਣ ਕੀ ਗੱਲ ਬਣ ਗਈ?
ਮੰਮੀ, ਗੱਲ ਦਿਮਾਗ ਦੀ ਆ, ਕਈ ਵਾਰੀ ਖਰਾਬ ਵੀ ਹੋ ਜਾਂਦਾ ਹੁੰਦਾ ਬੰਦੇ ਦਾ।
ਹੂੰ ਹੂੰ
ਉਹ ਮੰਮੀ ਨਹੀਂ, ਗੱਲ ਦਿਮਾਗ ਦੀ ਵੀ ਨਹੀਂ ਹੈ। ਚੱਲ ਮੰਮੀ ਇਹ ਕੰਮ ਕਰਨਗੇ, ਇਹਨਾਂ ਨੂੰ ਕੰਮ ਕਰਨ ਦਾ ਪਤਾ ਤੇ ਲੱਗੂਗਾ ਨਾ।
ਨਹੀਂ, ਹੁਣ ਦੋਵਾਂ ਜੀਆਂ ਸਲਾਹ ਕਰ ਲਈ ਤੂੰ? ਹਾਂ, ਉਹਨਾਂ ਗੱਲ ਤੂੰ ਆਖੇ ਵੀ ਅਸੀਂ ਇਕੱਠੇ ਰਹਿਣਾ ਤੇ ਉਹ ਘਰ ਦੀ ਤੇਰੀ ਆਖੇ ਵੀ ਨਹੀਂ ਅਸੀਂ ਵੱਖਰੇ ਹੋਣਾ ਵਾ।
ਉਹ ਨਹੀਂ ਮੰਮੀ, ਹੁਣ ਮੈਨੂੰ ਸਮਝ ਆ ਗਈ ਆ। ਇਹ ਤੇ ਮੈਨੂੰ ਕਹਿੰਦੇ ਕਿ ਭਾਜੀ ਕਹਿੰਦੇ ਆ ਕਿ ਕਣਕ ਬੀਜਣੀ ਆ, ਤੇ ਮੈਂ ਹੀ ਇਹਨਾਂ ਨੂੰ ਕਿਹਾ ਕਿ ਤੁਸੀਂ ਕਰੋ ਸਾਰੇ ਕੰਮ, ਆਪਾਂ ਕਾਹਤੋਂ ਵੱਖਰੇ ਹੋਣਾ। ਮੈਨੂੰ ਵੀ ਪਤਾ ਲੱਗ ਗਿਆ ਹੁਣ ਕਿ ਸਾਂਝੇ ਪਰਿਵਾਰ 'ਚ ਰਵਾਂਗੇ ਤੇ ਉੱਚ ਹੀ ਬਰਕਤ ਹੁੰਦੀ ਹੈ, ਨਾਲੇ ਵਧੀਆ ਹੁੰਦਾ।
ਹੂੰ
ਤੁਹਾਨੂੰ ਤੇ ਪਤਾ ਹੀ ਹੈ, ਪਿੱਛੇ ਮੈਂ ਇੱਕ ਹੈਗੀ ਸੀ ਇਕੱਲੀ ਤੇ ਭਰਾ ਮੇਰਾ ਹੀ, ਚਾਚੇ ਤਾਏ ਮੇਰੇ ਅੱਡ ਹੀ ਸਾਰੇ, ਤੇ ਇੰਨਾ ਪਤਾ ਨਹੀਂ ਸੀ, ਸਾਂਝੇ ਪਰਿਵਾਰ 'ਚ ਕਦੀ ਰਹੇ ਨਹੀਂ ਆ।
ਹੂੰ ਹੂੰ
ਪਰ ਹੁਣ ਨਾ ਜਿਵੇਂ ਤੁਸੀਂ ਕਹੋਗੇ ਨਾ, ਆਪਾਂ ਉੱਦਾਂ ਹੀ ਕਰਾਂਗੇ, ਆਪਾਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ।
ਚਲੋ ਇਹਦੇ ਵਰਗੀ ਤੇ ਗੱਲ ਹੀ ਕੋਈ ਨਹੀਂ। ਜਿਹੜਾ ਸਾਂਝਾ ਪਰਿਵਾਰ ਇਕੱਠਾ ਰਵੇ, ਜੀ ਸਾਰੇ ਇਕੱਠੇ ਹੋਣ, ਉਹ ਚ ਪਤਾ ਕਿੰਨੀ ਬਰਕਤ ਆ, ਥਪਾਕ ਹੁੰਦਾ ਵਾ ਜੀਆਂ ਦੇ ਵਿੱਚ ਤੇ ਘਰ ਦੇ ਵਿੱਚ ਬਰਕਤ ਆਉਂਦੀ ਆ।
ਹਾਂਜੀ ਹਾਂਜੀ
ਤੇ ਜੇ ਵੱਖਰੀ ਵੱਖਰੀ ਤੇਰਾ ਚੁੱਲ੍ਹਾ ਵੱਖਰਾ ਪ- ਤਪੇਗਾ, ਉਹਨਾਂ ਦਾ ਵੱਖਰਾ ਤਪੇਗਾ, ਵੱਖੋ ਵੱਖੀ ਸੌਦੇ ਆਉਣੇ, ਦੂਣੇ ਖਰਚੇ ਵਧਣੇ।
ਉਹ ਤੇ ਹੈ, ਉਹ ਤੇ ਹੈ ਮੰਮੀ, ਤੁਸੀਂ ਟੈਨਸ਼ਨ ਨਾ ਲਵੋ, ਸਭ ਕੁਛ ਹੁਣ ਸਾਂਝਾ ਹੀ ਹੋਇਆ ਕਰੇਗਾ।
ਪਰ ਇਹ ਗ- ਇੱਕ ਗੱਲ ਮੈਨੂੰ ਦੱਸ ਲਓ ਹੁਣ ਤੁਸੀਂ ਦੋਵੇਂ ਜੀ ਬੈਠੇ ਜੇ ਵੀ ਹੁਣ ਇਹ ਨੀ ਵੀ ਆ ਦੋ ਚਾਰ ਮਹੀਨੇ ਤੁਸੀਂ ਇਕੱਠੇ ਰਹੋ ਤੇ ਮੁੜ ਕੇ ਤੁਹਾਨੂੰ ਫੇਰ ਕੋਈ ਨਾ ਕੋਈ ਉਦ ਉੱਠੇ ਵੀ ਚਲੋ ਅਸੀਂ ਵੱਖਰੇ ਹੋਣਾ ਵਾ, ਫੇਰ ਮੈਂ ਨੀ ਵੱਖਰੇ ਕਰਨਾ।
ਉਹ ਨਹੀਂ ਮੰਮੀ, ਏਦਾਂ ਦੀ ਹੁਣ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੁੰਦੀ, ਹੁਣ ਸਾਨੂੰ ਸਮਝ ਆ ਗਈ ਹੈ।
ਚਲੋ ਠੀਕ ਆ, ਜੇ ਤੁਹਾਨੂੰ ਸਮਝ ਆ ਗਈ ਚੰਗਾ।
ਬੀਜੀ ਇੱਕ ਮਿੰਟ ਮੇਰੀ ਗੱਲ ਸੁਣੋ, ਪਤਾ ਗੱਲ ਕੀ ਆ, ਜਿਹੜਾ ਸਵੇਰ ਦਾ ਗਿਆ ਹੋਏ ਨਾ ਤੇ ਸ਼ਾਮਾਂ ਨੂੰ ਘਰ ਆਏ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਹੂੰ
ਚੱਲ ਉਹਨੇ ਗਲਤੀ ਜੀ ਕਰਤੀ ਆ, ਕੋਈ ਗੱਲ ਨਹੀਂ, ਉਹ ਮੰਨ ਗਿਆ ਵੀ ਮੇਰੀ ਗਲਤੀ ਹੈ, ਠੀਕ ਆ ਨਾ?
ਹੂੰ ਆਹੋ ਤੇ ਚਲੋ ਚੰਗੀ ਗੱਲ ਆ ਜੇ ਮੰਨ ਗਿਆ ਤੇ ਮੈਂ ਤਾਂ ਹੀ ਆਖਿਆ ਨਾ ਵੀ ਇਹ ਨੀ ਫਿਰ ਦੋ ਤਿੰਨ ਮਹੀਨਿਆਂ ਨੂੰ ਫੇਰ ਇਹੋ ਗੱਲ ਕਹੋ ਸਾਨੂੰ ਤੇ ਫੇਰ ਇਹ ਗੱਲ ਨੀ ਜੇ ਹੋਣੀ।
ਕਿਉਂ ਵੀ ਲਖਵੀਰ?
ਨਹੀਂ ਵੀਰ ਜੀ, ਸਾਡੇ ਵੱਲੋਂ ਕੋਈ ਗੱਲ ਨਹੀਂ ਹੁੰਦੀ।
ਹਾਂ, ਰਹਿਣਾ ਤੇ ਫਿਰ ਇਕੱਠੇ ਰਹਿਣਾ ਵਾ।
ਹਾਂਜੀ, ਨਹੀਂ ਨਹੀਂ, ਇਕੱਠੇ ਰਹਿਣਾ ਮੰਮੀ।
ਇਕੱਠੇ ਰਹੋਗੇ ਨਾ ਤੇ ਕੋਈ ਘਰ ਦਾ ਕੁਛ ਬਣ ਜਾਏਗਾ, ਕੋਈ ਬਾਹਰ ਮਰਲਾ ਵੀ ਖਰੀਦ ਸਕੋਗੇ ਤੁਸੀਂ, ਬਾਹਰ ਲੋਕਾਂ ਕੋਲ ਸੋਭਾ ਵੀ ਲਓਗੇ, ਸਾਰੇ ਕੰਮ ਚੰਗੇ ਹੋਣਗੇ।
ਹਾਂਜੀ ਉਹ ਤੇ ਹੈ। ਹਾਂਜੀ ਹਾਂਜੀ
ਕੰਮ ਤੁਸੀਂ ਆਪਣੇ ਘਰ ਦਾ ਕਰਨਾ, ਇਕੱਠੇ ਤੁਸੀਂ ਘਰ ਦੇ ਵਿੱਚ ਰਹਿਣਾ ਤੇ ਸੋਭਾ ਲੋਕਾਂ ਨੇ ਦੇਣੀ ਆ, ਲੈ ਪਈ ਉਹ ਆਪਣੇ ਵੇਲਾ ਕਿੱਡੇ ਪ੍ਰੇਮ ਨਾਲ ਰਹਿਣ ਡਏ ਨੇ।
ਹਾਂਜੀ ਉਹ ਤੇ ਹੈ। ਨਹੀਂ ਨਹੀਂ, ਆਪਾਂ ਨਾ ਸਾਰੇ ਕੰਮ ਇਕੱਠੇ ਕਰਿਆ ਕਰਨੇ।
ਆਹ ਤੇ ਕੰਮ ਵੀ ਕਰਨਾ ਪੈਣਾ, ਇਹ ਨੀ ਅੱਗੇ ਵਾਂਗੂ ਵਿਹਲੀ ਰਵੇ ਵੀ ਕੋਈ ਪਕਾਵੇ।
ਉਹ ਮੰਮੀ ਨਹੀਂ, ਮੈਂ ਨਹੀਂ ਹੁਣ ਵਿਹਲੀ ਰਹਿਣਾ, ਮੈਂ ਸਾਰੇ ਕੰਮ ਦੀਦੀ ਦੇ ਨਾਲ ਕਰਾਂਗੀ।
ਆਹ ਨਾਲ ਉਹਦੇ ਰਲ ਕੇ।
ਨਾਲੇ ਨਾ ਮੰਮੀ, ਮੇਰੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਨਾ, ਉਹਦੇ ਲਈ ਮੈਨੂੰ ਮਾਫ ਕਰ ਦਿਓ ਹੁਣ।
ਚਲੋ ਕੋਈ ਨੀ, ਮਾਫ ਹੀ ਆ ਤੂੰ, ਕੋਈ ਗੱਲ ਨੀ, ਮਾਫ ਕਰਤਾ ਤੈਨੂੰ ਮੈਂ।
ਠੀਕ ਆ।
ਪਰ ਗੱਲ ਠੀਕ ਆ, ਦੋਵੇਂ ਭੈਣਾਂ ਰਲ ਮਿਲ ਕੇ ਕੰਮ ਕਰਨਾ, ਉਹਨੂੰ ਪੁੱਛ ਕੇ ਵੀ ਦੀਦੀ ਕੀ ਕਰਨਾ ਕੀ ਨਹੀਂ ਕਰਨਾ।
ਠੀਕ ਆ। ਹਾਂ, ਮ- ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਹੋਊਗਾ।
ਆਹ ਬਸ ਬਸ ਏਦਾਂ ਰਹੋਗੇ ਤੇ ਆਪਣਾ ਹੀ ਤੁਹਾਡਾ ਪੁੱਤ ਘਰ ਬਣਨਾ ਵਾ, ਤੁਹਾਨੂੰ ਹੀ ਸੋਭਾ ਆਉਣੀ ਆ ਤੇ ਮੈਨੂੰ ਵੀ ਸੋਭਾ ਆਉਣੀ ਵੀ ਉਹਦੀਆਂ ਨੂੰਹਾਂ ਚੰਗੀਆਂ ਨੇ।
ਹਾਂਜੀ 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 ਉਹ ਤੇ ਹੈ। ਹਾਂਜੀ ਉਹ ਤੇ ਹੈ।
ਆਹੋ
ਚਲੋ ਮੰਮੀ, ਕਰੋ ਤੁਸੀਂ ਗੱਲਾਂ ਬਾਤਾਂ, ਮੈਂ ਚਾਹ ਬਣਾ ਕੇ ਲਿਆਉਂਦੀ।
ਬਣਾ ਲਿਆ, ਸ਼ੁਕਰ ਹੈ ਰੱਬ ਦਾ।
ਚਲੋ ਕਿਤੇ ਥਪਾਕ ਹੋਇਆ ਘਰ ਦੇ ਵਿੱਚ ਜੀਆਂ 'ਚ, ਇੰਨਾ ਹੀ ਬੜਾ ਸ਼ੁਕਰ ਆ, ਸਾਰੇ ਜੀ ਰਲ ਕੇ ਬਹਿਣਗੇ।
ਮਾਤਾ, ਬਾਕੀ ਦੇ ਸਾਰੇ ਕੰਮ ਠੀਕ ਵਾ, ਮੈਨੂੰ ਇਹਨਾਂ ਤੇ ਫੇਰ ਸ਼ੱਕ ਜਿਹਾ ਪੈਂਦਾ ਵਾ ਵੀ ਮੁੜ ਕੇ ਕੰਮ ਨਾ ਖਰਾਬ ਕਰਨ।
ਹੂੰ। ਤੇ ਤੇਰੇ ਸਾਹਮਣੇ ਤੇ ਮੈਂ ਗੱਲ ਇਹ ਗੱਲ ਪੁੱਛ ਲਈ ਆ ਵੀ ਜੇ ਤੁਸੀਂ ਕੱਲ ਨੂੰ ਫੇਰ ਦੋ ਤਿੰਨ ਮਹੀਨਿਆਂ ਨੂੰ ਇਹ ਗੱਲ ਕਰਨੀ ਆ ਤੇ ਅੱਜ ਹੀ ਤੁਸੀਂ ਵੱਖਰੀ ਬੀਜ ਲਓ।
ਓਏ ਆਹੋ, ਇਹ ਤੇ ਹੈ ਹੀ ਆ।
ਇਹਦੇ ਨਾਲੋਂ ਅੱਜ ਹੀ ਕਰ ਲਓ ਤੇ ਵੱਖਰੀ ਗੱਲ ਚੰਗੀ ਗੱਲ ਆ।
ਕਿਉਂ ਵੀ ਲਖਵੀਰ, ਠੀਕ ਆ ਨਾ ਹੁਣ?
ਠੀਕ ਆ ਵੀਰ ਜੀ, ਬਿਲਕੁਲ।
ਹਾਂ, ਮੈਂ ਤਾਂ ਕਹਿ ਤਾ ਵੀ ਦੋ ਤਿੰਨ ਮਹੀਨਿਆਂ ਨੂੰ ਆਖੋ ਜਾਂ ਚੌਂ ਨੂੰ ਆਖੋ, ਛਿਆਂ ਨੂੰ ਆਖੋ, ਫਿਰ ਮੈਂ ਨਹੀਂ ਅੱਡ ਕਰਨਾ, ਫਿਰ ਜੋ ਮਰਜ਼ੀ ਕਰਿਓ।
ਪਹਿਲ ਮੈਂ ਦੀਪ ਤੋਂ ਹੀ ਕੀਤੀ ਆ। ਮੈਂ ਉਹਨੂੰ ਪਹਿਲਾਂ ਕਿਹਾ, ਮੈਂ ਕਿਹਾ ਵੀ ਜੇ ਤੇ ਵੱਖ ਹੋਣਾ ਵਾ ਤੇ ਮਿਲਣਾ ਕੁੱਖ ਨਹੀਂ ਆ, ਤੇ ਜੇ ਤੂੰ ਕਹਿੰਦੀ ਆ ਵੀ ਤੈਨੂੰ ਸਾਰਾ ਕੁਝ ਹੀ ਮਿਲੇ, ਗਹਿਣਾ ਗੱਟਾ ਵੀ ਤੈਨੂੰ ਮਿਲੂਗਾ, ਪੈਸੇ ਵੀ ਖੁੱਲੇ ਮਿਲਣਗੇ ਬਸ ਖਰਚਣ ਵਾਸਤੇ, ਤੇ ਫਿਰ ਤੈਨੂੰ ਘਰ ਦੇ ਕੰਮ ਵੀ ਕਰਨੇ ਪੈਣੇ ਆ ਤੇ ਸਾਰੇ ਜੀਆਂ ਦੇ ਆਖੇ ਵੀ ਲੱਗਣਾ ਪੈਣਾ ਤੇ ਮਿਲ ਕੇ ਰਹਿਣਾ ਵੀ ਪੈਣਾ।
ਜਿੱਦਾਂ ਬਾਕੀ ਜੀਆਂ ਨੂੰ ਚੀਜ਼ ਮਿਲੇਗੀ, ਬਾ- ਇਹਨੂੰ ਵੀ ਨਾਲ ਹੀ ਮਿਲੂਗੀ, ਫਿਰ ਇਹ ਵੱਖਰੀ ਥੋੜੀ ਰਹਿਣਾ ਇਹਨੇ।
ਹਾਂ, ਨਾਲ ਹੀ ਮਿਲੂਗੀ, ਬਿਲਕੁਲ ਬਿਲਕੁਲ।
ਨਹੀਂ, ਹੁਣ ਮੰਨ ਗਈ ਆ, ਹੁਣ ਕਹਿੰਦੀ ਮੈਂ ਅੱਗੇ ਤੋਂ ਕੋਈ ਗੱਲ ਨਹੀਂ ਕਰਦੀ।
ਸਭ ਕੁਝ ਹੀ ਮਿਲੇਗਾ। ਚਲੋ ਉਹਦੇ ਵੀ ਦਿਮਾਗ 'ਚ ਕੀ ਪਤਾ ਮਹਾਰਾਜ ਨੇ ਬੁੱਧ ਪਾਤੀ ਹੋਏ ਚੰਗੀ, ਜਿਹੜੀ ਉਹ ਮੰਨ ਗਈ ਆ।
ਚਲੋ ਪਾਣੀ ਪੂਣੀ ਤੇ ਪੀਏ ਘੁੱਟ।
ਹਾਂ, ਚਲੋ ਚੰਗੀ ਗੱਲ ਆ, ਰਹੋ ਰਲ ਮਿਲ ਕੇ ਭਰਾ ਭਰਾ ਵੀ ਤੇ ਉਹ ਵੀ ਰਹਿਣ ਦਰਾਣੀ ਜਠਾਣੀ, ਤੇ ਚੰਗੀ ਗੱਲ ਆ, ਵਧੀਆ ਘਰ ਦੇ ਵਿੱਚ ਰਹਿਣਗੇ, ਕੰਮ ਕਰਨਗੇ ਰਲ ਮਿਲ ਕੇ ਤੇ ਚੰਗਾ ਲੱਗਦਾ ਸਾਰਿਆਂ ਨੂੰ।
ਲਿਆ।
ਕਿਸੇ ਦਾ ਮੂੰਹ ਇੱਧਰ ਤੇ ਕਿਸੇ ਦਾ ਮੈਂ- ਇੱਧਰ ਨੂੰ ਮੂੰਹ, ਤੇ ਫਿਰ ਉਹ ਥੋੜਾ ਚੰਗਾ ਲੱਗਦਾ ਕੰਮ। ਚਲੋ ਸ਼ੁਕਰ ਹੈ ਰੱਬ ਦਾ ਜੇ ਬੁੱਧ ਪਈ ਹੈ ਚੰਗੀ ਤੇ।